ਉਹ ਬੀਬੀ ਬਾਰੇ ਜਨਾ ਘੱਟ ਬੋਲਿਆ ਜਾਏ ਚੰਗਾ ਹੈਗਾ ਭਾਜਪਾ ਨੇ ਇਹੋ ਜੀ ਬੀਬੀ ਨੂੰ ਜੇ ਪਹਿਲੇ ਹੀ ਕੰਟਰੋਵਰਸ਼ਲ ਸੀਗੀ ਤੇ ਅੱਜ ਵੀ ਜਿਹੋ ਜੀ ਮਾੜੀ ਗੰਦੀ ਚੀਜ਼ਾਂ ਮੈਂ ਤਾਂ ਕਹਿੰਦੀ ਇਹਦੀ ਬੁੱਧੀ ਭ੍ਰਿਸ਼ਟ ਹੈ ਜਾਂ ਦੂਜਿਆਂ ਨੂੰ ਕਹਿ ਰਹੀ ਹੈ ਬਾਹਰ ਚ ਤੇ ਇਹਦੀ ਬੁੱਧੀ ਸੀ ਚਲੀ ਗਈ ਹੈ ਜਿਹੜੇ ਲੋਕਾਂ ਨੂੰ ਇਕੱਠੇ ਕਰਨ ਦੇ ਬਜਾਏ ਵੰਡਿਆ ਪਾਣ ਦੀ ਗੱਲ ਕਰਦੀ ਹੈ ਬਿਲਕੁਲ ਝੂਠੇ ਬੇਬੁਨਿਆਦ ਜਿੰਨਾ ਇਹਨੂੰ ਅ ਇਹਦੀ ਨਖਦੀ ਕੀਤੀ ਜਾਏ ਮੈਨੂੰ ਲੱਗਦਾ ਹੈ ਘਾਟੇ ਲੇਕੇ ਇਹਨਾਂ ਦੂਜੀ ਬੀਬੀ ਦੇ ਬਾਰੇ ਬੋਲਦੇ ਹੋ ਮੈਨੂੰ ਦੁੱਖ ਲੱਗਦਾ ਹੈ ਮੈਂ ਤਾਂ ਕਹਿੰਦੀ ਭਾਜਪਾ ਇਹਨੂੰ ਅੱਜ ਤਾਈਂ ਇਹਦੇ ਖਿਲਾਫ ਐਕਸ਼ਨ ਕਿਉਂ ਨਹੀਂ ਲੱਗਦਾ ਇਕੱਲੇ ਚਿੱਠੀ ਲਿਖਣ ਦੇ ਨਾਲ ਫਟਕਾਰ ਕੀ ਇਹਦੇ ਖਿਲਾਫ ਐਕਸ਼ਨ ਨਾ ਇਹਨੂੰ ਕੱਢੋ ਇਹਨੂੰ ਸਸਪੈਂਡ ਕਰੋ ਜਿਹੜੇ ਸਮਾਜ ਦੇ ਵਿੱਚ ਵੰਡਿਆ ਪਾ ਰਿਹਾ ਰਹੇ ਇਹ ਨਹੀਂ ਝੂਠੀ ਗੰਦੀ ਗੱਲਾਂ ਕਹਿ ਰਹੀ ਹੈਗੇ ਤੇ ਭਾਜਪਾ ਮੂੰਹ ਤੇ ਤਾਲੇ ਲਾਈ ਬੈਠੀ ਹੈ ਆਹ ਬੇਟੀ ਪੜ੍ਹਾਓ ਬੇਟੀ ਬਚਾਓ ਇਹੋ ਜੀ ਬੇਟੀਆਂ ਵਾਸਤੇ ਜਿਹੜਾ ਜਿਹੜੀ ਸੌਂਤ ਚੱਕਦੀ ਹੈ ਮੈਂਬਰ ਆਫ ਪਾਰਲੀਮੈਂਟ ਕੀ ਦੇ ਦੇ ਇੱਕ ਏਕਤਾ ਤੇ ਅਖੰਡਤਾ ਦੀ ਤੇ ਫਿਰ ਸੌਂਤ ਚੱਕਣ ਤੋਂ ਬਾਅਦ ਮੂੰਹ ਤੋਂ ਗੱਲਾਂ ਇਹੋ ਜਿਹੀ ਲੱਗਦੀ ਜਿਹਦੇ ਨਾਲ ਜਿਹੜੀ ਗੱਲਾਂ ਦੇ ਨਾਲ ਵੰਡੀਆਂ ਪੈਂਦੀਆਂ ਨੇ ਤੇ ਕਿਸੇ ਨੂੰ ਠੇਸ ਪਹੁੰਚਦੀ ਹੈ ਬਹੁਤ ਦੁਖ ਦੀ ਗੱਲ ਹੈ ਤੇ ਮੈਂ ਸਖਸ਼ ਸ਼ਬਦਾਂ ਤੇ ਨਿੰਦਾ ਕਰਦੀ ਸਿਮਰ ਜੀ ਮੰਗਣ ਨੇ ਜਿਹੜਾ ਇਹੋ ਸਟੇਟਮੈਂਟ ਦੇ ਕੰਟਰੋਵਰਸੀ ਕਰੀ ਮਾਨ ਸਾਹਿਬ ਕੀ ਬੋਲ ਰਹੇ ਮੈਨੂੰ ਲੱਗਦਾ ਮਾਨ ਸਾਹਿਬ ਨੂੰ ਖੁਦ ਹੀ ਨਹੀਂ ਪਤਾ ਸੋ ਪਰ ਕਿਸੇ ਔਰਤ ਦੇ ਬਾਰੇ ਇਹੋ ਜੀ ਗੱਲਾਂ ਬੋਲਨੇ ਮੈਂ ਉਹਦੀ ਵੀ ਨੰਗਾ ਕਰਦੀ ਆ ਤੇ ਮਾਨ ਸਾਹਿਬ ਨੂੰ ਤਾਂ ਥੋੜੀ ਆਪ ਤੇ ਉਮਰ ਦਾ ਲਿਹਾਜ਼ ਕਰਦੇ ਹੋ ਆਪਦੇ ਜ਼ੁਬਾਨ 'ਚ ਲਗਾਮ ਦੇਣ ਤੇ ਜਿਹੜਾ ਕੁਝ ਕਹਿਣਾ ਉਹ ਚੰਗੇ ਸ਼ਬਦਾਂ ਨਾਲ ਵੀ ਕਹੇ ਤਾਂ ਤੁਹਾਡੇ ਤਾਂ ਕੰਗਨਾ ਰੋਚੇ ਫਰਕ ਕੀ ਰਹਿ ਗਿਆ ਜਿਹੋ ਜੀ ਗੱਲਾਂ ਤੁਸੀਂ ਕਰਦੇ ਹੋ ਮੈਂ ਉਹ ਠੀਕ ਹੈ ਬੰਦ ਮਾਨ ਨਹੀਂ ਗਈ ਉਹ ਗਲਤ ਕਿਹਾ ਹੈਗਾ ਪਰ ਇਹਦਾ ਜਿਹ ਮਹਿਲਾ ਕਮਿਸ਼ਨ ਹੈਗਾ ਉਹਨੇ ਨੋਟਿਸ ਵੀ ਦਿੱਤਾ ਹੈਗਾ ਹਰਿਆਣਾ ਚਲੋ ਹੁਣ ਜੇ ਗਲਤ ਗੱਲ ਹੈ ਔਰਤਾਂ ਦੇ ਬਾਰੇ ਇਹ ਗੱਲ ਕਹਿੰਦੀ ਬਹੁਤ ਮਾੜੀ ਗੱਲ ਹੈ ਕਿਸੇ ਵੀ ਔਰਤ ਦੇ ਬਾਰੇ ਇਹੋ ਜਿਹਾ ਕਿਹਾ ਜਾਏ ਅਖੀਰ ਚ ਉਹ ਵੀ ਕਿਸੇ ਦੀ ਧੀ ਹੈਗੀ ਧੀਆ ਦੇ ਮਾਨ ਸਾਹਿਬ ਦੀ ਵੀ ਹੈਗੀ ਤਾਂ ਇਹੋ ਜਿਹਾ ਕਿਸੇ ਔਰਤ ਦੇ ਬਾਰੇ ਤੁਸੀਂ ਕਿਵੇਂ ਨਿੱਜੀ ਟਿੱਪਣੀ ਕਰ ਸਕਦੇ ਨਹੀਂ ਪਰ ਕੋਈ ਕਮਿਸ਼ਨ ਨਹੀਂ ਹੈਗਾ ਇਸ ਤਰ੍ਹਾਂ ਕੋਈ ਕਮਿਸ਼ਨ ਨਹੀਂ ਹੈਗਾ ਜਿਹੜਾ ਹੁਣ ਕਿਸਾਨਾਂ ਦੇ ਬਾਰੇ ਉਹ ਹੁਲਦੀ ਦੇ ਦੇ ਉਹਦੇ ਉੱਤੇ ਲਗਾਮ ਪਾਏ ਇਹਦੇ ਉੱਤੇ ਲਗਾਮ ਭਾਜਪਾ ਪਾਏ ਪ੍ਰਧਾਨ ਮੰਤਰੀ ਪਾਏ ਅਮਿਤ ਸ਼ਾਹ ਪਾਏ ਜੇ ਲਗਾਮ ਨਹੀਂ ਪਾ ਰਹੇ ਨੇ ਤਾਂ ਫਿਰ ਇਹਨੂੰ ਸ਼ਹਿ ਦੇ ਰਹੇ ਨੇ ਮੈਂ ਤਾਂ ਸਿੱਧੇ ਸਿੱਧੇ ਭਾਜਪਾ ਨੂੰ ਜ਼ਿੰਮੇਵਾਰ ਸਮਝਦੀ ਹਾਂ कि ਪਹਿਲੇ ਸਾਡੀ ਮਾਤਾਵਾਂ ਜਿਹੜੇ ਉੱਥੇ ਬੈਠਦੀਆਂ ਸੀਗੀਆਂ ਧਰਨੇ 'ਚ ਇਹ ਆਪਦੇ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ ਉਹਨੂੰ ਇਹਨੇ ਬਿਕਾਊ ਕਹਿਤਾ ਕਿ ਦਿਹਾੜੀ 'ਚ ਆਉਂਦੀਆਂ ਨੇ ਬੁੜੀਆਂ-ਬੁੜੀਆਂ ਮਾਵਾਂ ਨੂੰ ਵੀ ਇਹ ਨਹੀਂ ਬਖਸ਼ਿਆ ਉਹਦੇ ਬਾਅਦ ਇਹਨੇ ਕਿਸਾਨਾਂ ਤੋਂ ਬਾਅਦ ਫਿਰ ਸਾਡੀ ਇੱਕ ਧੀ ਜਿਹੜੀ ਆਪਦੀ ਡਿਊਟੀ ਕਰ ਰਹੀ ਸੀਗੀ 에어ਪੋਰਟ 'ਚ ਜਿਹੜੇ ਦੇਸ਼ ਦੇ ਲੋਕਾਂ ਦੀ ਸੁਰੱਖਿਆ ਵਾਸਤੇ ਉਹਦੇ ਨਾਲ ਵੀ ਕਿਹੋ ਜਿਹਾ ਵਰਤਾਵ ਕਰਤਾ ਉਹਦੇ ਬਾਅਦ ਕਿਹੋ ਜਿਹੀ ਪਿਕਚਰਾਂ ਜਿਹੜੀ ਇਹਨੇ ਪ੍ਰੋਡਿਊਸ ਕੀਤੀਆਂ ਨੇ ਜਿੱਥੇ ਸਿੱਖਾਂ ਨੂੰ ਇੱਕ ਵਾਰ ਫੇਰ ਟਾਰਗੇਟ ਕੀਤਾ ਜਾਂ ਇਹਨਾਂ ਦਾ ਸੈਂਸਰ ਬੋਰਡ ਸੁੱਤਾ ਪਿਆ ਸੀ ਜਿਹੜੇ ਭਾਸ਼ਵਾਂ ਦੇ ਤੇ ਬਾਹਰ ਆਂਦੇ ਸਾਰੇ ਹੁਣ ਇਹੋ ਜੀ ਕਹਿ ਰਹੇ ਬੰਗਲਾਦੇਸ਼ ਦੇ ਹਾਲਾਤ ਕਿਉਂ ਕਿ ਕਿਸਾਨੀ ਆਂਦੋਲਨ ਚ ਜੇ ਲਾਸ਼ਾਂ ਹੋਈਆਂ ਨਾ ਤੇ ਇਹਨਾਂ ਦੀ ਮਾਰਕੁੱਟ ਕਰਕੇ ਜਿਹੜੀ ਹੁਣ ਲਾਸ਼ਾਂ ਦਾ ਢੇਰ ਹੋਇਆ ਹੈ ਖਨੋਰੀ ਬਾਰਡਰ 'ਚ ਜਿਹਨਾਂ ਸ਼ੁਭਕਰੰਸ ਮੇਰੇ ਹਲਕੇ ਦਾ ਮੁੰਡੇ ਨੂੰ ਮਾਰਿਆ ਹੈਗਾ ਉਹਦੇ ਬਾਰੇ ਮੈਂ ਖੋਲਦੀ ਐ ਜੇ ਰੇਪ ਹੋਇਆ ਲਾਸ਼ਾਂ ਹੈ ਮਾੜੀ ਚੀਜ਼ ਹੈ ਬਹੁਤ ਮੈਂ ਤਾਂ ਮੈਂ ਇੱਕ ਔਰਤ ਹੋਣ ਦੇ ਨਾਤੇ ਇੱਕ ਦੂਜੀ ਔਰਤ ਦੇ ਬਾਰੇ ਬੋਲਣਾ ਨਹੀਂ ਚਾਹਦੀ ਮੈਂ ਉਹਦੀ ਪਾਰਟੀ ਨੂੰ ਤੇ ਉਹਦੇ ਪਾਰਟੀ ਦੇ ਲੀਡਰਾਂ ਨੂੰ ਕਠਾਰੇ 'ਚ ਖੜਾ ਕਰਦੀਆਂ ਜਿਹੜੇ ਆਪ ਦੇ ਐਮਪੀ ਦੇ ਖਿਲਾਫ ਜੇ ਇਹਨੇ ਹਿੰਦੂ ਧਰਮ ਬਾਰੇ ਕੁਝ ਬੋਲਿਆ ਹੁੰਦਾ ਜਾਂ ਹਿੰਦੂਆਂ ਬਾਰੇ ਬੋਲਿਆ ਹੁੰਦਾ ਤੇ ਚੁੱਪ ਬੈਠਦੇ ਕਿਉਂਕਿ ਸਾਡੇ ਦੇਸ਼ ਦੇ ਅੰਮਦਾਤਾ ਬਾਰੇ ਬੋਲ ਰਹੀ ਹੈ ਤੇ ਸਿੱਖਾਂ ਬਾਰੇ ਬੋਲ ਰਹੀ ਹੈ ਕਦੇ ਅੱਜ ਕੋਈ ਮਾਈਨੋਰਿਟੀ ਇਸ ਭਾਜਪਾ ਦੇ ਨਾਲ ਨਹੀਂ ਹੈ ਨਾ 크ਰਿਸਚੀਅਨ ਇਹਨਾਂ ਦੇ ਨਾਲ ਨੇ ਨਾ ਸਿੱਖ ਇਹਨਾਂ ਦੇ ਨਾਲ ਨੇ ਨਾ ਮੁਸਲਮ ਇਹਨਾਂ ਦੇ ਨਾਲ ਨੇ ਕਿਉਂਕਿ ਹਰੇਕ ਮਾਈਨੋਰਿਟੀ ਨੂੰ ਇਹ ਦੂਰ ਕਰਕੇ ਜਿਹੜੀ ਰਾਜਨੀਤੀ ਇਹ ਖੇਡ ਰਿਹਾ ਦੇਸ਼ ਦੇ ਅਗਲਾਮ ਦਾ ਕੰਮ ਕਰ